ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ ਜੀ। ਬਾਈ ਅੱਜ ਆਪਾਂ ਆਪਣੇ ਪੰਜਾਬ ਤੇ ਮਸ਼ੀਨ ਵਿਸ਼ਾਲ ਆਈ ਤੀ ਜੀ। ਕੰਮ ਇਹਨਾਂ ਪਾ ਪਿੱਛੇ ਨਿਪਟ ਗਿਆ ਜੀ, ਕੰਮ ਥੋੜ੍ਹਾ ਰਹਿੰਦਾ ਤਾ। ਦੋ ਤਿੰਨ ਦਿਨ ਪਹਿਲਾਂ ਇਹਨਾਂ ਨੇ ਫੋਨ ਕਰਿਆ ਵੀ ਕੰਮ ਬਾਈ ਜੀ ਕੰਮ ਦੱਸੋ ਆਪਣਾ, ਲਾਗ ਇੱਧਰ ਮਿੱਤਰ ਪ੍ਰੇਮੀ ਤੇ ਜਾਣ ਪਛਾਣ ਬੰਦੇ। ਅੱਜ ਮਸ਼ੀਨ ਆਪਾਂ ਉਹ ਅੱਡੇ ਤੇ ਲਿਆਂਦੀ ਜੀ, ਲਿਆ ਕੇ ਅੱਜ ਚਾਲੂ ਕਰਦੇ ਆਪਾਂ। ਮਸ਼ੀਨ ਆਪਣੀ ਆ ਗਈ ਵਿਸ਼ਾਲ।
ਇਹਨੇ ਫੜ, ਮੈਂ ਕਢਾਉਣਾ।
ਲਓ ਜੀ, ਮਸ਼ੀਨ ਆ ਗਈ ਆਪਣੀ ਵਿਸ਼ਾਲ। ਕੰਮ ਬਾਈ ਜੀ ਥੋੜ੍ਹਾ ਜਿਹਾ ਘੱਟ ਤਾ ਇਹਨਾਂ ਪਾ। ਬਾਈ ਜੀ ਕਹਿੰਦੇ ਕੰਮ ਦੱਸ ਦਿਓ ਸਾਨੂੰ, ਅਸੀਂ ਕੰਮ ਇੱਧਰ ਏਰੀਏ 'ਚ ਇਹਨਾਂ ਨੂੰ ਅੱਡਾ ਦੇਤਾ। ਕੋਈ ਨਹੀਂ, ਕਹਿੰਦੇ ਵੱਧ ਤੇ ਵੱਧ ਏਜੰਟ ਟਕਰਾਇਆ, ਵੱਧ ਤੇ ਵੱਧ ਕਰਾਉਂਗੇ ਇਹਨਾਂ ਦਾ ਵਿੱਘੇ। ਕਣਕ ਪਲਾਟ ਖੜ੍ਹਾ ਜੀ, 14-15 ਵਿੱਘਿਆਂ ਦਾ ਪਲਾਟ ਆ। ਕਣਕ ਸੁੱਕੀ ਜਮਾਂ ਹੀ। ਕਹਿੰਦਾ ਇੱਕ ਦਿਨ ਦੋ ਦਿਨ ਪਹਿਲਾਂ ਬਾਈ ਆ ਜਾਂਦੇ, ਮਸ਼ੀਨ ਥੋੜ੍ਹਾ 100 ਵਿੱਘਾ ਅਸੀਂ ਕਰਾ ਦੇਣਾ ਤਾ। ਹੋਰ ਮਸ਼ੀਨ ਬਾਹਰ ਤੇ ਬੁਲਾ ਕੇ ਵਢਵਾਇਆ ਜੀ ਖੇਤ ਪਰ ਜੀ, ਰੋਡ ਰੂਡ ਉੱਪਰ ਤੇ ਮਸ਼ੀਨ ਲਿਆਉਂਦੇ ਜੀ। ਲਓ ਜੀ, ਮਸ਼ੀਨ ਆਉਂਦੀ ਆ ਬਾਈ ਜੀ ਉੱਪਰ। ਪੱਥਰ ਵੀ ਬਾਈ ਜੀ ਪੂਰੇ ਆ, ਰਸਤਾ ਵੀ ਪੂਰਾ ਪੂਰਾ। ਇੱਧਰ ਦਰਖਤ ਆ, ਬਸ ਆਉਣੀ ਆਉਣੀ ਆ ਬਾਈ ਜੀ। ਵਾਪਸੀ ਤਾਂ ਮੈਨੂੰ ਲੱਗਦਾ ਇਹ ਦੂਈ ਸਾਈਡ ਆਉਂਗੀ, ਵਾਪਸੀ ਘੁੰਮ ਕੇ ਤਾਂ ਦੂਈ ਸਾਈਡ ਨੂੰ ਆਉਂਗੀ ਬਾਈ ਜੀ। ਇਹ ਆ ਕਿਉਂ ਰਸਤਾ ਪੂਰਾ ਪੂਰਾ, ਦੂਈ ਸਾਈਡ ਉੱਧਰ ਆ ਜਾਂਦਾ ਜੀ, ਦਰਖਤ ਆ ਉੱਧਰ। ਕਟਰ ਲਿਆ ਲੋਡ ਕਰ। ਲਓ ਜੀ ਬਾਈ ਜੀ, ਲੱਗੀ ਆ ਮਸ਼ੀਨ ਚਲਾਉਣ ਵਿਸ਼ਾਲ। ਇੱਧਰ ਪਿੰਡ ਦੇ ਵਿੱਚ ਪਹਿਲਾ ਚੱਕਰ, ਪਹਿਲਾ ਖੇਤ ਲਾਤੀ ਟਿਕਾਣੇ ਤੇ। ਚੱਲ ਬਾਈ ਚੱਲ ਓਏ। ਸੁੱਕਾ ਮਾਲ ਧੂੜ ਬਣਾਉਂਦੀ ਆ ਬਾਈ, ਤੂੜੀ ਉਹ ਬਣਾਉਂਦੀ ਬੱਚੇ। ਕਣਕ ਵੀ ਸੁੱਕਣ ਵਾਲਾ ਪਹਿਲਾ ਖੇਤ ਐ, ਟੌਪ ਦਾ ਮਿਲਿਆ ਬਾਈ ਸੁੱਕਾ ਮਾਲ ਜਮਾਂ ਹੀ। ਹਰੀ ਵੱਲ ਤਾਂ ਹੈ ਉਹ ਨਹੀਂ ਦੇਖਣੇ ਨੂੰ ਜੀ।
ਚੱਲਦੀ ਆ ਬਾਈ ਜੀ, ਚੱਲਦੀ ਆ, ਚੱਲਦੀ ਆ, ਮਾਰੋ ਮਾਰ। ਇੱਧਰ ਟਰੈਕਟਰ ਵੀ ਖੜੇ ਆ ਜੀ, ਮਾਰੋ ਮਾਰ ਲੱਗੇ ਹੋਏ ਦੋ ਟਰੈਕਟਰ, ਸੋਨਾਲੀਕਾ। ਇੱਧਰ ਮੈਸੀ ਖੜਾ ਬਾਈ ਜੀ। ਬੜੇ ਟਰੈਕਟਰ ਇੱਥੇ ਦੇਖੇ ਆ, ਟਰੈਲੀਆਂ ਸੋਹਣਾ ਚਾਦਰਾਂ ਚੁਦਰਾਂ ਲਾਈਆਂ ਪਾਈਆਂ ਹੋਈਆਂ। ਨਹੀਂ, ਟਰੈਕਟਰ ਤਾਂ ਛੋਟੇ ਆ ਜੀ। ਮੈਸੀ ਖੜਾ ਇੱਧਰ ਸੋਨਾਲੀਕਾ। ਟਰੈਲੀਆਂ ਨਹੀਂ ਤਾਂ ਬਾਈ ਜੀ ਇਹਦੇ ਨਾਲ ਦੀਆਂ ਛੋਟੀਆਂ ਛੋਟੀਆਂ ਜਿਹੀਆਂ। ਆਹ ਟਰੈਲੀ ਆ, ਉਹ ਟਰੈਲੀਆਂ ਬੜੀਆਂ ਚਾਦਰਾਂ ਲੱਗੀਆਂ ਹੋਈਆਂ, ਟਰੈਕਟਰ ਵੀ ਬੜੇ, ਇਹਨੂੰ ਟਰੈਕਟਰ ਵੀ ਛੋਟਾ ਪੈਂਦਾ ਜੀ। ਇਹ ਟਰੈਲੀ ਆ ਜੀ, ਇਹ ਲੱਗੇ ਦੋ ਟਰੈਕਟਰ।
ਮਾੜਾ ਮੋਟਾ ਤਾਂ ਬਾਬਾ ਆਪ ਹੀ ਥੋੜਾ ਥੋੜਾ ਜਿਹਾ ਕਰਾਉਣਾ ਨਾ ਇਸਮੇਂ। ਲਓ ਜੀ, ਦੇ ਤਾ 14 ਵਿੱਘਿਆਂ ਪਰ ਨੂੰ ਗੇੜਾ। ਹਜੇ ਮੁੰਡੇ ਨੂੰ ਕਿਹਾ, ਮੈਂ ਕਿਹਾ ਆਰਾਮ ਗੈਲੇ ਚੱਲਣ ਦੋ, ਕਾਹਲੀ ਨਹੀਂ ਕਰਨੀ ਹੈਗੀ, ਹੈ ਨਾ। ਪਿੱਛੇ ਜਿੱਥੇ ਚੱਲ ਕੇ ਆਏ ਆ, ਉੱਥੇ ਵੀ ਏਰੀਆ ਕਹਿੰਦੇ ਵਧੀਆ ਤਾ ਬਾਈ, ਖੁੱਲਾ ਡੁੱਲਾ ਤਾ। ਮੈਂ ਕਿਹਾ ਚਲੋ ਕੋਈ ਨਹੀਂ ਬਾਈ, ਕਈ ਵਾਰ ਪਲਾਟ ਦੇਖ ਕੇ ਬੰਦਾ ਨਾ ਭਜਾ ਲੈਂਦਾ, ਵੀ ਆਰਾਮ ਨਾਲ ਚੱਲੋ, ਕੋਈ ਗੱਲ ਨਹੀਂ, ਇੱਕ ਦੋ 5-7 ਦਿਨ, 10 ਦਿਨ ਤਾਂ ਉੱਡੇ ਹੀ ਆ ਉਰੇ।
ਹਾਂ ਵੀ ਸੋਨੂ।
ਠੀਕ ਹੈ ਜੀ।
ਕਿਵੇਂ ਆ?
ਵਧੀਆ।
ਵਧੀਆ, ਪਿੱਛੇ ਐਨ ਠੀਕ ਮਾਲ ਆ ਰਿਹਾ ਹੁਣ?
ਪਿੱਛੇ ਇੱਕ ਵੀ ਦਾਣਾ ਨਹੀਂ ਆਉਣ ਡਿਆ ਜੀ ਮਗਰ।
ਦਾਣਾ ਦੂਣਾ ਤਾਂ ਨਹੀਂ? ਬਾਹਰ ਖੇਤ ਆ, ਮਾੜੀ ਧਿਆਨ ਗੈਲ ਦੇਖ ਕੇ ਚੱਲਣਾ, ਠੀਕ ਨੀ?
ਉਦਾਂ ਜਿੱਥੇ ਥੋੜੀ ਹਰਿਆ ਛਿੱਟਾ ਵਾ, ਉੱਥੇ ਥੋੜਾ ਜਿਹਾ ਆਉਂਦਾ ਵਾ।
ਉਹ ਤਾਂ ਮਾੜਾ ਮੋਟਾ ਆਉਣਾ ਹਰੇ 'ਚ।
ਬਾਕੀ ਨਹੀਂ ਕੀ ਗੱਲ।
ਚੱਲਦੀ ਆ ਬਾਈ ਜੀ, ਮਾਰੋ ਮਾਰ ਵਿਸ਼ਾਲ ਲੱਗੀ ਹੋਈ ਆ। 14 ਵਿੱਘੇ ਦਾ ਪਲਾਟ ਆ ਬਾਈ ਜੀ, ਚੱਲਦੀ ਆ। 14 ਵਿੱਘੇ ਦੇ ਪਲਾਟ ਨੂੰ ਲਾਇਆ ਰਾਉਂਡ ਉੱਪਰ ਦੀ। ਪਿੱਛੇ ਬਿਲਕੁਲ ਠੀਕ ਆ ਜੀ। ਉਹ ਹਾਂ ਵੀ ਨਾਟੀ ਬਾਈ ਓਏ, ਠੀਕ ਆ ਬਾਈ, ਠੀਕ ਆ, ਐਨ ਸੈੱਟ ਆ। ਹੁਣ ਤਾਂ ਠੀਕ ਆ, ਸੈੱਟ ਆ, ਦਾਣਾ ਦੂਣਾ ਤਾਂ ਹੈ ਨਹੀਂ ਪਿੱਛੇ?
ਨਹੀਂ ਨਹੀਂ, ਦਾਣਾ ਨਹੀਂ ਆਉਂਦਾ।
ਚੈੱਕ ਕਰ ਲਿਆ ਕਰ ਮਾੜੀ ਮੋਟੀ ਦੇਖ ਕੇ ਬਸ। ਸੋਨੂੰ ਮਾੜੀ ਨਿਗਾਹ ਮਾਰ ਲਿਆ ਕਰ ਓਏ, ਕੁਛ ਨਹੀਂ ਹੁੰਦਾ ਹੈਗਾ। ਚੈੱਕ ਕਰਨਾ ਆਪਣਾ ਹੱਕ ਬਣਦਾ ਵੀਰ, ਫਰਜ਼।
ਕੁਛ ਵੀ ਨਹੀਂ ਹੈਗਾ ਥੱਲੇ।
ਸਾਫ਼ ਆ ਜੀ, ਠੀਕ ਆ।
ਉਹ ਤਾਂ ਮਾੜੀ ਮੋਟੀ ਜਿਹੜੀ ਹਰੀ ਬੱਲੀ ਆਉਣਾ ਆ ਲਾੜੀ ਨੂੰ ਕਹਿੰਦਾ, ਮੈਂ ਕਿਹਾ ਇਹਦਾ ਤਾਂ ਇਲਾਜ ਨਹੀਂ।
ਓਏ, ਇਹਦਾ ਤਾਂ ਕੋਈ ਇਲਾਜ ਨਹੀਂ ਹੈ ਵੀਰੇ, ਇਹ ਤਾਂ ਆਉਣੀ ਆਉਣੀ ਆ।
ਜਦ ਤੱਕ ਸੁੱਕ ਜੂਗੇ, ਕੱਢ ਕੇ ਅਗਲੇ ਸਾਲ ਦਾਣੇ ਲਿਆ ਦਾਂਗੇ ਨਾ। ਉਹਨੂੰ ਕਹ ਦਾਣੇ ਕੱਢ ਦੇ, ਚੈੱਕ ਕਰ ਲੈਣਗੇ ਆਪਣਾ ਦਾਣਾ ਹੁਣ।
ਟੈਂਕ ਕਢਾ ਦੇ ਇੱਕ ਓਏ। ਲਓ ਜੀ, ਟੈਂਕ ਗਿਆ ਭਰ, ਲੱਗਿਆ ਟੈਂਕ ਕੱਢਣ ਬਾਈ ਜੀ। ਆ ਗਿਆ ਮੈਸੀ ਝੋਟਾ।
वो पीला है ना जो है, एक वो थोड़ा नीलो था ते नीचे पड़ा था।
हाँ जी भाई जी।
ਠੀਕ ਆ, ਓਕੇ ਆ, ਪਸੰਦ ਆ ਹਾਂ, ਠੀਕ ਹੈ ਬਾਈ।
ठीक है जी।
ਕਟੰਕੀ तो नहीं है?
खटकी नहीं है।
ਕਹਿੰਦਾ ਪਿਛਲੇ ਸਾਲ ਕਹਿੰਦਾ ਕਟੰਕੀ ਕਰ ਗਈ थी।
ठीक है भैया, सही है।
कौन सी ਗੱਡੀ थी वो? वो तो बाहर का था, वो मालूम नहीं। कटंकी कहना बहुत कर गई थी। हाँ, देख लो भैया, चेक कर लो, बताने का तुम्हारा फर्ज है ना। एक टंकी निकल गया।
ફોતરિયા આવે, ફોતરિયા.
हाँ, पुतरी तो माड़ी मोटी पहले राउंड में नीला होता ना, उसकी है,
એ તો લીલા હોય.
હા, લીલા હોય તો હા.
उसकी आएगी अभी नहीं, अभी कम आएगी।
આ શેઠિયાને ઓલા લીલા જતા
हाँ, पुतरी का कोई
હા,
એમ.
हाँ, बाहरले
हाँ, मैंने
લીકના લીલા હોય.
राउंड में आती है ये थोड़ी अधि।
મેં એને કીધું હતું વાટી નાખો. હા, લીલા હતા ઓલી બે
हाँ, वो नहीं
ત્યાં વાટીને પૂરા વાળીને મૂકી દીધા તો
પૂરા તો
हाँ,
આમાં નાખી દેવાય એમાં.
અને આટલો
पता क्या बात है दादा, पहले पहले राउंड में ना, जैसे ये खड़ी है तो माल खड़ा है, ये गेहूं, इसमें क्या नीला होता है।
3 દી પેલા વાટે ગયા હોય ને તો એ લીલા ફૂટના હોય, દાણો આમ પાલા ઉપર પડ્યો હોય.
हाँ, उसमें अब अंदर सूखा है, अंदर कोई नीला नहीं है, इसमें कम आएगा।
હા, એમાં ફોતરી નહીં આવે.
हाँ, पुतला वैसे भले आ जाए, कटक्की नहीं चाहिए आपको।
હા, કટકી નથી યાર.
हाँ,
એ તો મેં કાઢ્યા હતા ને, મેં વાત કર્યો હતો. અમારે મેં કેટલા 150 પગરમાં મેં ઓલી મારી બે સમલી
ठीक है माल
ਸਹੀ ਆ ਬਾਈ, ਸਹੀ ਹੈ। ਇੱਕ ਨੰਬਰ ਚੱਲਦੀ ਆ ਮਸ਼ੀਨ, ਬਹੁਤ ਵਧੀਆ ਮਾਲ ਵੱਢ ਰਹੀ ਹੈ ਜੀ, ਵਧੀਆ ਮਾਲ ਨਿਕਲਿਆ ਟੌਪ ਦਾ ਬਾਈ ਜੀ, ਕੜਕੀ ਬਿਲਕੁਲ ਨਹੀਂ ਹੈ।
ਠੀਕ ਆ, ਵਧੀਆ ਆਪ ਨਾਲ ਰੋਟੀਆਂ ਚੱਲੀ ਤੇ ਰੋਟੀ ਫੜ ਲਈ ਨਾਲੇ।
હા, ચાલે ગામમાં વેચવામાં.
ਮਾਲ ਤਾਂ ਸਾਫ਼ ਨਿਕਲਿਆ, ਮਾਲ ਮਸ਼ੀਨ ਕਰੂਗੀ ਬਸ।
ਬਹੁਤ ਵਧੀਆ ਸਾਫ਼ ਮਾਲ ਨਿਕਲਿਆ ਜੀ।
ਪਹਿਲਾਂ ਹੁਣ ਮੈਂ ਮਾਲ ਇਹ ਸਾਰਾ ਕੀ ਕਰੂਗੇ।
ਮਾਲ ਜਿਹੜਾ ਬਾਈ ਸਾਈਡ ਪਰ ਹਰਾ, ਉਹਦਾ ਮਾੜਾ ਮੋਟਾ ਤੁਹਾਨੂੰ ਪਤਾ ਹੀ ਆਉਣਾ ਹੀ ਆ ਪੋਤਰਾ ਜਿਹਾ।
ਹਾਂ, ਬਸ ਉਧਰ ਥੋੜੀ ਗਿਰੀ ਹੋਈ ਹੈ ਇੱਕ, ਉਹ ਕਹਿੰਦੇ ਸਾਰੀ ਹੋ ਹਰੀ ਆ।
ਬਾਕੀ ਠੀਕ ਆ। ਹਾਂ, ਸਾਈਡ ਪਰ ਹੈਗਾ ਹਰੀ।
ਦੇਖਿਆ ਨਾ ਮਸ਼ੀਨ ਦਾਣੇ ਬੁੱਢੀ ਬੜੀ ਵਧੀਆ ਭਰੀ ਆ।
ਹਾਂ, ਉਹ ਵਧੀਆ ਤਾਂ ਮਾਲ ਐਨ ਇੱਕ ਨੰਬਰ ਨਿਕਲਿਆ ਉਹ।
ਹਾਂ, ਬਾਕੀ ਐ ਸੈੱਟ ਆ, ਓਕੇ ਆ। ਬਸ ਆਹੀ ਦਾ ਮੈਂ ਇਹਨਾਂ ਦਾ ਪਸੰਦ ਆਉਣੀ ਚਾਹੀਦੀ ਕਿ ਇਹਨਾਂ ਨੇ ਹਾਂ ਕਹਿਤੀ, ਬਸ ਫੇਰ ਨਹੀਂ ਮਸ਼ੀਨ ਇਹ ਪਹਿਲਾਂ ਲੱਗ ਗਈ ਜਿਹੜੀ ਵੀ ਲੱਗ ਗਈ।
ਹਾਂਜੀ, ਸਹੀ ਹੈ ਬਿਲਕੁਲ।
ਬਾਈ ਹੁਣ ਚੈੱਕ ਤਸੱਲੀ ਤੁਸੀਂ ਆਪ ਕਰਕੇ ਰੱਖਿਓ। ਉਹ ਮੁੰਡਿਆਂ ਨੂੰ ਪੁੱਛ ਕੇ ਆ, ਉਹਨਾਂ ਨੂੰ ਬਹੁਤ ਟੈਨਸ਼ਨ ਤੀ। ਹਰੇਕ ਬਾੜੀ ਵਿੱਚ ਚਾਹ ਮਿਲੂਗੀ ਭਾਈ, ਚਾਹ ਤਾਂ ਬਣਾ ਦੇ।
ਚਾਹ ਤਾਂ ਮਿਲ ਜੂ। ਹਾਂਜੀ ਭਈਆ ਜੀ, ਠੀਕ ਹੈ।
अभी यहीं चेक कर लो, सही है बिल्कुल, ऐसे माल बढ़िया निकल रहा है, कटकी बिल्कुल नहीं हुई।
हाँ, नहीं हो रहा, सही है।
ठीक नहीं बाबा?
थोड़ा फुतरी आता है ना।
अरे फुतरी तो बाहरले राउंड में थोड़ा हरा रहे, लीला बाहरला राउंड है जो, उसमें फुतरी आए, अंदर नहीं आए, अंदर कम आएगी। अरे चट्टू, क्या खा रहा, क्या ये क्या कर रहा है? ਦੇਖੋ ਜੀ, ਖੇਤਾਂ ਦੇ ਵਿੱਚ ਛੋਟਾ ਜਿਹਾ ਬੈਠਾ, ਲੱਡੂ ਖਾ ਰਿਹਾ ਆਪਣੀ ਮਸਤੀ ਦੇ ਵਿੱਚ। क्या नाम है तुम्हारा? हाँ, दिशिव। अच्छा, बड़ा नाम है, बढ़िया यार। ये क्या है? लडुआ। ये है लडुआ खा रहे हैं जी, ਨਜ਼ਾਰੇ ਲੈ ਰਿਹਾ, ਮੌਜਾਂ ਐਨ, ਮੰਜੇ ਪਰ ਬੈਠਾ ਹਵਾ 'ਚ ਲੱਡੂ ਖਾ ਰਿਹਾ। ਕਹਿੰਦਾ ਖੇਤਾਂ ਨੂੰ ਗੈਲੇ ਜਾਣਾ, ਮੈਂ ਵੀ ਇੱਕ ਮਸ਼ੀਨ ਦੇਖਣੀ ਚੱਲਦੀ। ਲਓ ਜੀ ਬਾਈ ਜੀ, ਰੋਡ ਤੇ ਆਉਂਦੇ ਆਉਂਦੇ ਵਿਸ਼ਾਲ ਮਸ਼ੀਨ ਚਲਾਈ। ਆਉਂਦੇ ਆਉਂਦੇ ਦੇਖੋ ਜੀ, ਇੱਧਰ ਜੁਗਾੜ ਬਣਾਇਆ ਹੋਇਆ, ਟਾਂਗੀਆਂ ਦੂਈਆਂ, ਪੁਰਾਣੇ ਗੱਡੇ ਜੀ, ਖੜੇ ਖੜੇ ਦੇਖਦੇ ਜੀ। ਹਾਂ ਨਰਿੰਦਰ ਬਾਈ।
ਹਾਂਜੀ।
ਕਿਆ ਚੀਜ਼ ਪੇਸ਼ ਕਰੀ ਬਾਈ, ਘੁੰਗਰੂ ਘੁੰਗਰੂ ਲਾਏ ਵੇ, ਦੇਖ ਲੈ।
ਬਾਈ ਰੂਹ ਖੁਸ਼ ਹੁੰਦੀ, ਰੂਹ ਖੁਸ਼ ਹੁੰਦੀ ਹੈ ਦੇਖ ਕੇ ਰੂਹ। ਹੈਂ, ਤੇਰਾ ਪੰਜਾਲੀ ਦੇ ਵੀ ਘੁੰਗਰੂ ਲਾਏ ਹੋਏ ਆ ਜਿੱਥੇ ਬੌਲਦ ਜੋੜਨੇ ਆ, ਸਾਰੇ ਪਾਸੇ ਘੁੰਗਰੂ ਲਾਏ ਹੋਏ ਆ।
ਸਭ ਪਾਸੇ।
ਲੈ ਤੇ ਚੱਲੂਗੀ ਤਾਂ ਘੁੰਗਰੂ ਛਣਕਣਗੇ। ਹੈਂ, ਬੰਦਾ ਇਹ ਕਲਾਕਾਰੀ ਦੇਖ ਤੂੰ, ਰੂਹ ਦੇਖ ਦੇਖ ਕੇ ਤਾਂ ਆਇਆ ਪਿੱਤਲ ਚ ਤਿਆਰ ਕਰਦੇ ਹੈ, ਦੂ ਕਲਰ ਇਹੋ ਜਿਹਾ ਕਰਿਆ ਹੋਇਆ ਹੈ।
ਹਾਂ ਜੀ ਹਾਂ, ਕਲਾਕਾਰੀ ਫੁੱਲ ਕਰੀ ਵੀ ਹੈ ਜੀ। ਕਲਰ ਇਹ ਹੈ ਗੋਲਡਨ ਇਹ।
ਲੱਕੜੀ ਨੂੰ ਵੀ ਦੇਖ ਲੈ, ਹੈਂ, ਆਹ ਦੇਖ ਲਾ,
ਆਹ ਦੇਖ ਲਓ ਬੰਦ ਜਗਾੜ,
ਇਹ ਮੋਰਨੀ ਆਪਣੇ ਹੱਥ ਹੀ ਬਾਈ ਵਿਰਸਾ ਸਾਂਭੀ ਬੈਠੇ ਆ।
ਮੋਰਨੀਆਂ ਹਾਥੀ ਪਾਏ ਹੋਏ ਆ ਬਾਈ ਇਹ, ਹਾਥੀ ਯਾਰ ਮੋਰਨੀਆਂ ਪਾਈਆਂ ਹੋਈਆਂ, ਦੇਖ ਲਓ।
ਹੈਂ, ਸਹੀ ਗੱਲ ਆ, ਆਪਾਂ ਨਾ ਇਹ ਚੀਜ਼ਾਂ ਭੁੱਲਦੇ ਜਾਂਦੇ ਆ।
ਬਕਸਾ ਬਣਾਇਆ ਹੋਇਆ ਵਧੀਆ ਵਿੱਚ ਬੈਠਣੇ ਬੂਠਣੇ ਨੂੰ।
ਪੰਜਾਬੀ ਵਿਰਸਾ ਜਿਹੜਾ ਨਾ ਭਜਨ ਆਪਣਾ, ਅਸਲੀ ਪੰਜਾਬੀ ਵਿਰਸਾ ਆਪਣਾ ਇਹ ਆ, ਬੇਲ ਗੱਡੀਆਂ ਹੋ ਗਈਆਂ ਹਨਾ ਪੁਰਾਣੇ, ਜਿਵੇਂ ਅੱਜ ਦੇ ਟਾਈਮ 'ਚ ਦੇਖੋ ਗੁਜਰਾਤ ਦੇ ਵਿੱਚ ਕਲਾਕਾਰੀ ਦੇਖੋ ਇਹਨਾਂ ਦੀ ਕਿੰਨੀ ਆ, ਸਾਰਾ ਹੀ ਕਰਾਇਆ ਪਿਆ। ਆਹ ਦੇਖ ਲਾ ਢੱਕਣ ਵਾਸਤੇ ਇਹਦੇ ਨਾਲ ਲਾਇਆ ਹੋਇਆ ਨਾ, ਨਟ ਨਾ ਦੇਖੇ ਉਹਦਾ। ਪਰ ਆਹ ਦੂਏ ਲੋਟੇ ਬਿਨਾਂ ਵਾਇਰਿੰਗਾਂ ਦੇ ਕਿੰਨੇ ਮਾਡਲਾਂ ਦੇ ਲੈ ਇਹਨਾਂ ਦੇ ਵੀ ਹੈ।
ਰੱਖਦੇ ਆ ਘੁੰਗਰੂ
ਆਹ ਸੰਦੂਕ ਵੀ ਬਣਾਇਆ ਹੋਇਆ ਦੇਖ ਮਿੱਤਰਾ, ਲੈ ਵਿੱਚ ਸਮਾਨ ਲੌਕ 'ਚ ਰੱਖਣਾ ਉਹ ਵੀ ਬਣਾਇਆ ਹੋਇਆ ਦੇਖ।
ਹੈ। ਹਾਂ ਜੀ ਹਾਂ ਜੀ, ਵਿੱਚ ਸਾਰਾ ਜੁਗਾੜ ਬਣਾਇਆ ਹੋਇਆ,
ਹੈਂ,
ਸਾਰਾ ਜੁਗਾੜ ਬਣਾਇਆ ਹੋਇਆ ਬਾਈ ਇਹ।
ਬਲੈਕ ਕਲਰ ਦੀ ਬਣਾਈ ਹੋਈ ਹੈ ਸਾਰੀ। ਆਹ ਵਿਚਾਰਾ ਹੀ ਲਾਇਆ ਹੋਇਆ, ਰੂਹ ਖੁਸ਼ ਹੁੰਦੀ ਆ ਦੇਖ ਕੇ। ਮੇਰੇ ਕੋਲੇ ਨਾ ਇੱਕ ਚਰਖਾ ਪਿਆ, ਉਹ ਮੇਰੇ ਡੈਡੀ ਦੀ ਦਾਦੀ ਦਾ, ਮੈਂ ਕੇਰਾ ਸਾਡਾ ਹੈ ਲੋਹੇ ਦਾ, ਸਾਡੇ ਘਰਾਂ ਇੱਕੜੇ ਸਿੱਟਿਆ ਹੋਇਆ ਤਾ ਬਾਈ। ਇਹ ਚੀਜ਼ਾਂ ਨਾ ਮੈਂ ਚੱਕ ਕੇ ਉਹਨੂੰ ਫੇਵੀਕੋਲ ਮਾਰਿਆ, ਫੇਵੀਕੋਲ ਮਾਰ ਕੇ ਉਹਨੂੰ ਰੰਗ ਰੁੰਗ ਕਰਕੇ ਐਨ ਵਧੀਆ ਬਣਾ ਕੇ ਰੱਖਿਆ ਵਾ, ਤੈਨੂੰ ਦਿਖਾਊਂਗਾ ਭਾਈ। ਬਹੁਤ ਕੰਮ ਦਾ, ਆਪਾਂ ਨੇ ਫੇਰ ਹੁਣ ਰੰਗ ਕਰਨਾ ਉਹਨੂੰ।
ਕਰ ਦੇਂਗੇ ਰੰਗ, ਕੋਈ ਗੱਲ ਨਹੀਂ, ਵਧੀਆ।
ਹਾਂ, ਜਿੱਦਾਂ ਤਾਰ ਕੇ ਨਾ ਕਾਸਟਿਕ ਮਾਰ ਕੇ ਰੰਗ ਕਰਨਾ, ਸਾਰਾ ਰੰਗ ਲਾਹ ਕੇ ਕਰਨਾ।
ਇਹੋ ਜਿਹਾ ਕਰ ਦੇਂਗੇ, ਗੋਲਡਨ ਕਰ ਦੇਂਗੇ ਬਾਈ ਇਹ।
ਇਹੋ ਜਿਹੀਆਂ ਚੀਜ਼ਾਂ ਆਪਾਂ ਦੇਖਣ ਨੂੰ ਤਰਸਣਾ ਹੈ। ਇਹ ਚੀਜ਼ਾਂ ਦਾ ਨਵੇਂ ਨਿਆਣਿਆਂ ਨੂੰ ਪਤਾ ਹੀ ਨਹੀਂ ਹੋਣਾ ਵੀ ਕੀ ਹੈ ਇਹ।
ਪਤਾ ਹੀ ਨਹੀਂ ਬਾਈ, ਪਤਾ ਹੀ ਨਹੀਂ ਹੈ, ਸਹੀ ਗੱਲ ਹੈ।
ਹੈਂ, ਆਪਣੇ ਬੌਲਦਾਂ ਕਾ ਗੱਡੀਆਂ ਭਜਾਉਂਦੇ ਹੁੰਦੇ ਆ, ਦੇਖ ਲੈ ਜਿਹੜਾ ਗੱਡੀਆਂ ਮੇਰੇ ਵੀਰ ਭਜਾਉਂਦੇ ਆ, ਬੌਲਦਾਂ ਦੇ ਸ਼ੌਂਕੀ ਦੇ ਉਹਨਾਂ ਨੇ ਬਈ ਗੱਡੀਆਂ ਅੱਜ ਵੀ ਸਾਂਭ ਕੇ ਰੱਖੀਆਂ ਹੋਈਆਂ, ਭਾਵੇਂ ਕੰਮ ਛੱਡਤਾ ਪਰ ਗੱਡੀਆਂ ਸਾਂਭ
ਆ ਗੱਡੀਆਂ ਖੜੀਆਂ।
ਕੀ ਕਲਾਕਾਰੀ ਆ ਦੇਖ ਲਾ। ਹਾਂ, ਮਤਲਬ ਸਪੈਸ਼ਲ ਖੜੇ ਆ ਰੋਡ ਦੇ ਉੱਤੇ ਖੜੀਆਂ, ਇਹ ਦੇਖ ਕੇ ਰੂਹ ਖੁਸ਼ ਹੋ ਗਈ ਕਮਾਲ ਨੂੰ।
ਸਪੈਸ਼ਲ।
ਆਹ ਦੋ ਗੱਡੀਆਂ ਤਾਂ ਬਹੁਤੀਆਂ ਸਿਰੇ ਲੱਗਦੀਆਂ ਹਨਾ।
ਹਾਂ ਜੀ,
ਚਲੋ ਚੱਲਦੇ ਆ ਫੇਰ ਮਸ਼ੀਨ ਕੋਲ ਨੂੰ ਹੁਣ।
ਆਹ ਤਾਂ ਸਿਰੇ ਹੀ ਆ।
17
ਆਪਾਂ ਨਾ ਪ੍ਰੀਤ ਮਸ਼ੀਨ ਆ ਪੰਜਾਬ ਤੋਂ ਆਈ ਹੋਈ ਆ, ਖੜਦੀ ਗੁਜਰਾਤ ਦੇ ਵਿੱਚ ਆ। ਬਾਕੀ ਬਾਈ ਉਹਨੇ ਫਿਰੋਜ਼ਪੁਰ ਦੇ ਆ, ਆਪਾਂ ਰਾਜਕੋਟ ਤੇ ਆ ਨਾ, ਥੋੜਾ ਜਿਹਾ ਲਾਗੇ ਹੀ, ਮਤਲਬ ਮੇਨ ਰੋਡ ਤੇ ਹੀ ਖੜੇ ਆ। ਆਪਣੀ ਮਸ਼ੀਨ ਵੀ ਨਾਲੇ ਚੱਲਦੀ ਤੀ। ਚਲੋ ਇੱਥੇ ਬਾਈ ਉਹਨਾਂ ਦੀ ਮਸ਼ੀਨ ਆ ਨਾ, ਰੋਡ ਤੇ ਜਾਂਦੇ ਤੇ ਤਾਂ ਬਾਈ ਉਹਨਾਂ ਨੂੰ ਹਾਲ ਚਾਲ ਕਿੱਦਾਂ ਬਾਈ ਹੋਰ?
ਠੀਕ ਆ ਬਾਈ, ਠੀਕ ਆ ਵੀਰੇ, ਹੋਰ ਸੁਣਾ?
ਵਧੀਆ ਦੱਬੀ ਜਾਂਦੇ ਹੋ ਕੰਮ ਨੂੰ?
ਹਾਂ ਬਸ ਦੱਬੀ ਜਾਂਦੇ ਬਾਈ, ਮਾੜਾ ਮੋਟਾ ਗੁਜ਼ਾਰਾ ਕਰੀ ਜਾਂਦੇ ਆ, ਦੱਬਣਾ ਕਾਹਦਾ।
ਬਾਈ ਉਹਨਾਂ ਦਾ ਹੈੱਡ ਟੁੱਟ ਗਿਆ ਤਾਂ ਇਹ ਨਵਾਂ ਪਾ ਕੇ ਲੱਗਿਆ ਚਲਾਉਣ। ਹੋਰ ਸੁਣਾ ਵੀਰੇ, ਕਿੱਦਾਂ ਰਿਹਾ ਕੰਮਕਾਰ?
ਬਸ ਵਧੀਆ ਬਾਈ, ਕੰਮ ਕਰ ਵੀਰੇ ਐਤਕੀ ਤੈਨੂੰ ਪਤਾ ਹੀ ਆ।
ਵੀ ਪਿਟੂ ਸੀਜ਼ਨ ਪਿੱਟ ਗਿਆ, ਪਿੱਟਣਾ ਕੀ ਆ, ਪਿੱਟ ਗਿਆ।
ਹੈਂ, ਹਾਂ ਬਿਲਕੁਲ ਐਵੇਂ ਕਹਿ ਹਾਂ ਫਟ ਗਿਆ। 350 ਵੀਹਾ ਵੱਢਿਆ ਬਾਈ, ਤੇ ਕੁਛ ਵੀ ਰੁਪਈਆ ਯਾਨੀ ਨਾ ਮੈਂ ਘਰੇ ਨਹੀਂ ਪਾਇਆ, ਘਰੋਂ ਮੰਗਾਉਣੇ ਆ ਪੈਸੇ।
ਹਾਂ,
ਮਸ਼ੀਨ ਜੇ ਪੰਜਾਬ ਲਿਜਾਣੀ ਹੋਈ ਐਤਕੀ ਇਰਾਦਾ ਸੀਗਾ ਸਾਡਾ, ਤੇ ਘਰੋਂ ਪੈਸੇ ਮੰਗਾਊਂਗਾ ਮੈਂ ਮਸ਼ੀਨ।
ਪਿੰਡ ਜਾਣ ਨੂੰ ਵੀ ਕੁਛ ਨਹੀਂ ਬਚਿਆ।
ਹਾਂ ਕੁਛ ਨਹੀਂ ਬਚਿਆ ਬਾਈ, ਝੂਠ ਵਾਲੀ ਗੱਲ ਨਹੀਂ ਗੀ, ਐਵੇਂ ਆਪਾਂ ਝੂਠ ਮਾਰਨਾ
ਨਹੀਂ ਸਿਸਟਮ ਕੀ ਹੋਇਆ ਪਿੱਛੇ? ਤੂੰ ਤਾਂ ਪਿੱਛੇ ਚੱਲ ਕੇ ਆਇਆ, ਵੀ ਕੀ ਚੱਕਰ ਬਚਣੇ ਦਾ ਨਾ ਕਰਨ?
ਯਾਰ। ਸਿਸਟਮ ਇਹ ਆ ਬਚਨ ਦਾ ਬਈ, ਹੁਣ ਤੂੰ ਇਹ ਸੋਚ 500 ਰੁਪਈਆ ਵੀਏ ਦਾ ਹਨਾ, ਫਿਰ 20 20 ਦੱਸ ਕੇ 17 ਦੱਸਣੇ ਉਹਨਾਂ, ਠੀਕ ਹੈ, ਵਿੱਚੋਂ ਏਜੰਟ ਨੇ ਕਮਿਸ਼ਨ ਲੈ ਜਾਣਾ, ਤੇ ਆਪਾਂ ਨੂੰ ਕੀ ਬਚਣਾ ਮਸ਼ੀਨ ਵਾਲਿਆਂ ਨੂੰ?
ਹਾਂ ਹਾਂ ਹੂੰ ਡੀਜ਼ਲ ਮਸ਼ੀਨ ਨੇ ਡੀਜ਼ਲ ਪੀ ਜਾਣਾ, ਡੀਜ਼ਲ ਮਸ਼ੀਨ ਨੇ ਪੀ ਜਾਣਾ, ਏਜੰਟ ਹੀ ਉਹਨੇ ਲੈ ਜਾਣੀ।
ਇਹ ਦੱਸ, ਡੀਜ਼ਲ ਤਾਂ ਓਨਾ ਹੀ ਪੀਣਾ ਨਾ। ਫਿਰ ਤੂੰ ਜੇ 20 20 ਵੱਢਣੇ ਤਾਂ ਘੱਟ ਤੋਂ ਘੱਟ 4 ਕਿਲੋਮੀਟਰ ਘੁਮਾ ਕੇ ਲਿਆਊ ਮਸ਼ੀਨ, ਭੈਣ ਚੋ ਸਿਆਪਾ ਤਾਂ ਇਹ ਆ ਕਿ ਨਹੀਂ, ਤੋਰਾ ਫੇਰੀ ਜ਼ਿਆਦੀ ਆ ਯਾਰ।
ਨਹੀਂ ਤੋਰਾ ਫੇਰੀ ਜ਼ਿਆਦੇ ਐਤਕੀ। ਬਾਕੀ ਹਕੀਕਤ ਆ ਬਾਈ ਭਜਨ ਇਹ ਐਤਕੀ ਦੇ ਸੀਜ਼ਨ ਦੀ ਬਾਈ ਨੇ ਜਿਹੜੀ ਗੱਲ ਦੱਸੀ ਆ ਨਾ, ਬਿਲਕੁਲ ਸੱਚ ਦੱਸਿਆ ਵੀਰੇ ਤੈਂ,
ਹਾਂ ਬਿਲਕੁਲ ਹੱਡ ਬੀਤੀ ਆਪਣੇ ਦਿਲ ਦੀ ਗੱਲ ਦੱਸੀ ਆ ਬਾਈ, ਭਾਵਾਂ ਲੱਖ ਮਸ਼ੀਨਾਂ ਵਾਲੇ ਝੂਠ ਮਾਰ ਦੇਣ ਬਾਈ, ਝੂਠ ਨਹੀਂ ਮਾਰ ਸਕਦੇ ਉਹ ਵੀ 620 800 1800 ਵੱਢ ਕੇ ਨਾ ਬਾਈ, 3-400 ਤੇ ਚੱਲ ਗਈ ਮਸ਼ੀਨ।
ਬਿਲਕੁਲ ਵੀਰੇ ਸੱਚ ਦੱਸਿਆ। ਨਹੀਂ ਪਤਾ ਕੀ ਚੱਕਰ ਆ, ਵੱਢ ਕੇ 300 ਅਗਲਾ 800 ਦੱਸਦਾ।
ਹਾਂ ਬਿਲਕੁਲ ਬਾਈ।
ਪਹਿਲਾ ਮਸ਼ੀਨ ਵਾਲਾ ਬਾਈ ਦੇਖਿਆ ਤੂੰ ਜਿਹਨੇ ਤਾਂ ਆਪਣੀ ਹੱਡ ਬੀਤੀ ਦੱਸੀ ਆ ਵੀ ਇੰਨਾ ਵੱਢਿਆ 350 ਵਿੱਘਾ ਵੱਢ ਕੇ ਨਾ ਬਾਈ।
ਹਾਂ
ਅੱਗੇ ਕਿੱਥੇ ਚੱਲ ਕੇ ਆਇਆ ਵੀਰੇ?
ਮੈਂ ਇੱਧਰ ਵੰਥਲੀ ਚੱਲ ਕੇ ਆਇਆ ਬਾਈ, ਮਸ਼ੀਨ ਮੇਰੀ ਅਹਿਮਦਾਬਾਦ ਖੜੀ, ਉੱਧਰ ਰਿਪੇਅਰ ਕਰਕੇ ਮਸ਼ੀਨਾਂ ਤੇ ਵੰਥਲੀ ਆ ਗਿਆ ਮੈਂ।
ਉੱਥੇ ਮਸ਼ੀਨ ਜ਼ਿਆਦੇ ਦੀ? ਹਾਂ, ਨਹੀਂ ਅੱਗੇ ਫਿਰ ਜਿੱਥੇ ਚੱਲ ਕੇ ਆਇਆ ਉੱਥੇ ਵੀ ਰੇਟ ਕਾਹਦੇ ਮਸ਼ੀਨ ਜ਼ਿਆਦੇ ਆ ਗਈ ਤੀ?
ਮਸ਼ੀਨ ਬਹੁਤ ਜ਼ਿਆਦੀ ਬਾਈ, ਮਸ਼ੀਨ ਹੀ ਜ਼ਿਆਦੀ ਸੀ ਉੱਥੇ ਕਿ ਮਸ਼ੀਨ ਉਸ ਪਿੰਡ 'ਚ ਮਸ਼ੀਨ ਨਹੀਂ ਸੀ ਹੁੰਦੀ ਪਹਿਲਾਂ ਜਦੋਂ ਮੈਂ ਜਾਂਦਾ ਸੀ, ਹੁਣ ਉਸ ਪਿੰਡ ਦੇ ਵਿੱਚ ਹੀ 4 ਮਸ਼ੀਨਾਂ ਹੋ ਗਈਆਂ ਨੇ।
ਜਿਹੜੇ ਪਿੰਡ 'ਚ ਤੂੰ ਜਾਂਦਾ ਅੱਗੇ ਮਸ਼ੀਨ ਨਹੀਂ ਸੀ ਕੋਈ, ਲੋਕਲ ਦੀਆਂ ਕਿ ਬਾਹਰ ਆਪਣੇ ਪੰਜਾਬ ਦੀਆਂ?
ਹਾਂਜੀ, ਅੱਗੇ ਕੋਈ ਮਸ਼ੀਨ ਨਹੀਂ, ਲੋਕਲ ਦੀਆਂ ਉਸੇ ਮਤਲਬ ਗੁਜਰਾਤੀਆਂ ਦੀਆਂ, ਗੁਜਰਾਤੀਆਂ ਦੀਆਂ ਮਸ਼ੀਨਾਂ।
ਇਹਨਾਂ ਨੇ ਖਰੀਦ ਲਈਆਂ। ਹਾਂ ਹਾਂ। ਬਾਕੀ ਬਾਈ ਪਿੰਡ ਫਿਰੋਜ਼ਪੁਰ ਦੇ ਲਾਗੇ, ਖਾਸ ਫਿਰੋਜ਼ਪੁਰ ਹੈ ਕਿ
ਹਾਂਜੀ, ਭਾਲਾ ਫਰਾਇਮਲ, ਪਿੰਡ ਆਪਣਾ।
ਬੱਬੂ ਭੁੱਲਰ ਦਾ ਮੁੰਡਾ ਤੁਹਾਡੇ ਏਰੀਏ ਦਾ ਹੀ ਆ ਉਹ।
ਕਿਹੜਾ ਵੀਰੇ?
ਜਿਹੜਾ ਵਿਸ਼ਾਲ ਆ, ਵਿਸ਼ਾਲਾਂ ਵਾਲਾ।
ਹਾਂ, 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 ਹਾਂ।
ਰੀਲਾਂ ਪਾਉਂਦਾ ਜੋ ਉਹਦੇ। ਹਾਂ।
ਬਸ ਉਹੀ।
ਠੀਕ ਆ, ਠੀਕ ਆ। ਬਾਈ ਸੱਚੀ ਗੱਲ ਆ ਜਿਹੜੀ ਬਾਈ ਨੇ ਨਾ ਅੱਜ ਦੱਸੀ ਆ, ਜਿਹੜੀ ਰੂਹ ਖੁਸ਼ ਕਰਤੀ ਸੱਚੀ ਗੱਲ ਦੱਸ ਕੇ, ਹੈ ਨਾ ਬਾਈ। ਜੇ ਆਪਾਂ ਊਈਂ ਕਹੀ ਜਾਈਏ 800 ਵੱਢਤਾ, 900 ਵੱਢਤਾ, ਆਪਾਂ ਵੀ ਇਹੀ ਲਾਈਨ ਦੇ ਵਿੱਚ ਚੱਲਦੇ ਆ ਨਾ। ਐਤਕੀ ਕੰਮ ਬਾਈ ਸਾਰੀਆਂ ਕੰਬਾਈਨਾਂ ਵਾਲਿਆਂ, ਜਿੰਨੀ ਵੀ ਇੰਡਸਟਰੀ ਦੇ ਵਿੱਚ, ਇਹਦੇ ਗੁਜਰਾਤ ਦੇ ਵਿੱਚ ਕੰਬਾਈਨ ਆਈ ਆ, ਕਿਸੇ ਮਸ਼ੀਨ ਤੇ ਕੋਈ ਬੰਦਾ ਐ ਨਹੀਂ ਕਹਿ ਰਿਹਾ ਮਾਲਕ ਵੀ ਬਾਈ ਮੈਂ ਠੀਕ ਆ, ਵਧੀਆ ਨਾ। ਹੋਰ ਸੁਣਾ ਵੀਰੇ।
ਬਸ ਹੋਰ ਬਾਈ ਇੱਕ ਗੱਲ, ਤੇਰੀਆਂ ਵੀਡੀਓ ਵੇਖੀ ਦੀਆਂ ਸੀ ਤੁਹਾਡੇ ਤੇ ਬਾਈ ਨੂੰ ਅੱਜ ਫੇਸ ਟੂ ਫੇਸ
ਧੰਨਵਾਦ ਵੀਰੇ ਤੇਰਾ ਬਹੁਤ ਨਹੀਂ, ਠੀਕ, ਕੋਈ ਨਹੀਂ, ਤੇਰੇ ਵਰਗਾ ਹੀ ਆ ਮੈਂ ਵੀ। ਨਹੀਂ, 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 ਉਹ ਮਹਾਰਾਜ, ਇਹਦੇ ਬਰਾਬਰ ਨਾ ਤੋਲ ਮੇਰਾ ਵੀਰ।
ਤੇਰੀ ਹਰ ਇੱਕ ਵੀਡੀਓ ਵੇਖਦਾ।
ਨਹੀਂ, ਨਹੀਂ, ਉਹਨਾਂ
ਗੱਲਾਂ ਦੇ ਵਿੱਚ ਕੋਈ ਮਤਲਬ ਕਿ ਹੁੰਦਾ।
ਨਹੀਂ, ਨਹੀਂ।
ਗੱਲ ਜੇ ਤੂੰ ਕੀਤੀ, ਉਹਦਾ ਲਾਸਟ ਤੇ ਜਾ ਕੇ ਪੁਆਇੰਟ ਆਊਟ ਨਿਕਲਦਾ ਵੀ ਜਵਾਬ ਉੱਤਰ ਹੁੰਦਾ ਉਹਦਾ।
ਨਹੀਂ, ਆਪਾਂ ਤਾਂ ਵੀਰੇ ਜਿਹੜੀ ਜਿੰਨਾ ਕੁ ਨਹੀਂ, ਆਪਾਂ ਨੂੰ ਜਿੰਨਾ ਕੁ ਕੰਮ ਆਉਂਦਾ, ਓਨਾ ਕੁ ਆਪਾਂ ਦੱਸੀਦਾ, ਕਹਿਣੇ ਨੂੰ ਭਾਵੇਂ ਕੁਛ ਕਹੀ ਜਾਈਏ, ਹਨਾ।
ਐਵੇਂ ਗੱਲਾਂ ਕਰਦੇ।
ਹਾਂ ਭਾਜਾਨ।
ਹਾਂਜੀ।
ਚੱਲੀਏ ਫਿਰ?
ਹਾਂਜੀ ਸੇਠ।
ਬਾਈ, ਜਾਣਾ ਚੰਗਾ।
ਬਾਕੀ ਪ੍ਰੀਤ ਮਸ਼ੀਨ ਆ, 11 ਮਾਡਲ। ਬਾਈ ਨੇ ਹਨਾ ਫਾਂਟ ਚੱਲਦੀ ਚੱਲਦੀ ਤੇ ਹੈੱਡ ਟੁੱਟ ਗਿਆ ਆ। ਰੋਡ ਤੇ ਅਸੀਂ ਲੰਘੇ ਜਾਂਦੇ ਨਾ ਬਾਈ ਡੰਡਾ ਚੱਕੀ ਆਉਂਦਾ ਤਾ ਮਸ਼ੀਨ ਦੇ ਪਿੱਛੇ। ਮੈਂ ਜੇ ਮਖੌਲ ਕਰਦਾ ਭਾਜਨ ਨੂੰ, ਮਹਾਂ ਬਾਈ ਦਾ ਟਰੰਕ ਭਰਿਆ ਲੱਗਦਾ ਪੈਸਿਆਂ ਵਾਲਾ।
ਯਾਰ ਉੱਤੇ ਉਹ ਡਿੱਗਾ ਹੋਇਆ ਸੀ, ਮੈਂ ਐ ਚੁੱਕ ਲਿਆ, ਮੈਂ ਗੇੜਾ ਮਾਰਨ ਲੱਗਾ, ਮੁੰਡਾ ਮਸ਼ੀਨ।
ਮੈਂ ਉਹੀ ਇਹਨੂੰ ਕਿਹਾ, ਮੈਂ ਕਿਹਾ ਵੀ ਟਰੰਕ ਬਾਈ ਦਾ ਪੈਸਿਆਂ ਦਾ ਪਿੱਛੇ ਭਰਿਆ ਹੋਇਆ ਵੀ ਰਾਖੀ ਕਰਦਾ ਬਾਈ ਪਿੱਛੇ। ਚਲੋ ਮਹਾਰਾਜ ਟਰੰਕ ਵੀ ਭਰੇ ਆ ਨਾ ਸਾਰਿਆਂ ਦੇ।
ਸਹੀ ਗੱਲ ਆ, ਕਿਤੇ ਲੱਗਿਆ ਤੁੱਕਾ ਤੇ ਚਲੋ ਮਹਾਰਾਜ ਨੇ ਲਵਾ।
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ ਵੀਰੇ। ਇਹ ਕਹਿੰਦੇ ਗੁਜਰਾਤ ਦੇ ਵਿੱਚ ਨਾ ਸੀਜ਼ਨ ਪੰਜ ਛੇ ਸੀਜ਼ਨਾਂ ਬਾਅਦ ਇੱਕ ਸੀਜ਼ਨ ਇਹੋ ਜਿਹਾ ਆਉਂਦਾ।
ਇਹੋ ਜਿਹਾ ਆਉਂਦਾ ਹੀ ਆਉਂਦਾ ਬਾਈ। ਬਾਈ ਤੂੰ ਮੰਨਿਆ ਕਰੇਗਾ, ਮੈਂ ਝੂਠ ਵਾਲੀ ਗੱਲ ਨਹੀਂ, ਮੈਂ ਲੋਕਡਾਊਨ ਚ ਸੀਜ਼ਨ ਇਹੋ ਜਿਹਾ ਲਾਇਆ, ਉਹ ਪਰਲਾ ਟੂਲ ਨਹੀਂ ਜਿਹੜਾ ਉਹ ਉਧਰ ਮਾਰੀ ਵੀਡੀਓ ਕਰੀ, ਉਹ ਟੂਲ ਆ ਜਿਹੜਾ।
ਹਾਂ।
ਮੈਂ 110-10 ਵਿੱਘੇ ਵੱਢਦਾ ਰਿਹਾ। ਹਾਂ। ਸ਼ਾਮ ਨੂੰ ਟੂਲ ਪੈਸਿਆਂ ਨਾਲ ਭਰ ਦਿੰਦਾ ਸੀ, ਉਹ ਵੀ ਦਿਨ ਸੀਗਾ।
ਸਹੀ ਗੱਲ ਆ।
ਨਗਦ ਪੈਸੇ ਦਿੰਦੇ ਇੱਧਰ।
ਲੋਕਡਾਊਨ ਦੇ ਵਿੱਚ, ਹਾਂ, ਪੈਸੇ ਤਾਂ ਨਗਦ ਦਿੰਦੇ, ਇਹ ਤਾਂ ਗੱਲ ਹੈਗੀ ਆ।
ਹਾਂ, ਤੇ ਅੱਜ ਇੱਕ ਆ ਵੀ ਦਿਨ ਜਿਹੜੇ ਰੋਟੀ ਖਾਣ ਜੋਗੇ ਪੈਸੇ ਨਹੀਂ ਹੈਗੇ।
ਚਲੋ ਮਹਾਰਾਜ ਨੇ ਜਿੱਥੇ ਦਾਣਾ ਪਾਣੀ ਰੱਖਣਾ ਨਾ, ਜਿਹੜੇ ਰੰਗ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਚ ਰਾਜੀ ਹੈ, ਕਿਆ ਪਤਾ ਗਾਹਾਂ ਆਪਣੇ ਪਟੂਲੇ ਭਰਨੇ ਆ, ਇਹ ਵੀ ਨਹੀਂ ਪਤਾ, ਹਨਾ।
ਉੱਥੇ ਹੀ ਰੱਖਣਾ।
ਚੱਲ ਠੀਕ ਆ ਵੀਰੇ, ਓਕੇ, ਬਹੁਤ ਧੰਨਵਾਦ ਤੁਹਾਡਾ, ਮਹਾਰਾਜ ਤੁਹਾਨੂੰ ਤਰੱਕੀਆਂ ਦੇਵੇ ਹੋਰ ਵੀ। ਜੀ ਬਾਈ ਪਹੁੰਚ ਗਏ ਆਪਦੀ ਕੰਬਾਈਨ ਕੋਲੇ। ਕੰਬਾਈਨ ਆਪਣੀ ਅੱਜ 17-18 ਕੁ ਵਿੱਘੇ ਵੱਢ ਕੇ ਹਨਾ ਆ ਗਈ ਤੀ ਡੇਰੇ ਤੇ। ਬਾਈ ਕੰਮ ਠੰਡਾ ਪੈ ਗਿਆ, ਮੱਠਾ ਪੈ ਗਿਆ, ਬਸ ਹੁਣ ਕਹਿ ਦਈਏ ਜਿਵੇਂ ਹਨਾ ਵੀ ਐਂਡ ਜਿਹਾ ਹੀ ਆ ਗਿਆ। ਬਾਕੀ ਤੁਸੀਂ ਸੁਣੀ ਹੈ ਨਾ ਪ੍ਰੀਤ ਵਾਲੇ ਵੀਰ ਦੀਆਂ ਗੱਲਾਂ ਯਾਰ, ਬੜਾ ਬਾਈ ਦੁੱਖ ਲੱਗਿਆ ਨਾ ਜਦ ਉਹਨੇ ਬਾਈ ਨੇ ਕਿਹਾ ਨਾ ਵੀ ਰੋਟੀ ਨੂੰ ਬਾਈ ਪੈਸਾ ਨਹੀਂ, ਤਾਂ ਯਾਰ ਇੱਕ ਸਾਲਾ ਰੋਣਾ ਨਹੀਂ ਆਇਆ ਵੀ ਇੰਨਾ ਮਨ ਖਰਾਬ ਹੋਇਆ ਮੇਰਾ ਵੀ ਯਾਰ ਕੀ ਹਨਾ। ਇੱਕ ਬਾਈ ਨੇ ਦੱਸਿਆ, ਕਹਿੰਦਾ ਬਾਈ ਅਸੀਂ ਦੋ ਮਸ਼ੀਨਾਂ ਸਾਡੀਆਂ ਨਾ ਜਿੱਥੇ ਅੱਗੇ ਸੀਜ਼ਨ ਲਾ ਕੇ ਆਇਆ 300 ਵਿੱਘੇ 'ਚ ਬਾਈ ਕੀ ਤੁਹਾਨੂੰ ਪਤਾ ਹੀ ਹੈ ਨਾ, ਜਿਹੜੇ ਕੰਬਾਈਨਾਂ ਵਾਲੇ ਬਾਈ ਆ ਉਹਨਾਂ ਨੂੰ ਤਾਂ ਪਤਾ ਹੀ ਕੀ ਬਾਈ ਖੱਟੂ ਬੰਦਾ ਕੀ ਕਰੂ। ਬਾਕੀ ਚਲੋ ਬਾਈ ਨੂੰ ਆਪਾਂ, ਮੈਂ ਕਿਹਾ ਵੀਰੇ ਭਰਾਵਾ ਜੇ ਕਿਸੇ ਚੀਜ਼ ਦੀ ਲੋੜ ਹੋਈ ਹੈ ਨਾ, ਤਾਂ ਫੋਨ ਲਾ ਲਈਂ, ਨੰਬਰ ਦੇ ਆਂਦਾ। ਕੋਈ ਬੈਰਿੰਗ ਸ਼ੈਰਿੰਗ ਜਾਂ ਕੋਈ ਬੈਲਟ ਦੀ ਹੈ ਨਾ, ਰੋਟੀ ਪਾਣੀ ਵੀ ਤੇਰਾ ਨਹੀਂ ਕਿਤੇ ਹੀਲਾ ਬਣੂਗਾ। ਕੋਈ ਗੱਲ ਨਹੀਂ ਵੀਰੇ, ਆਪਾਂ ਦਾ ਕੋਈ, ਮੈਂ ਕੌਣ ਹੁੰਦਾ ਖਿਲਾਉਣੇ ਵਾਲਾ ਨਾ। ਬਾਬੇ ਨਾਨਕ ਦਾ ਲੰਗਰ ਕਹਿੰਦੇ ਚੱਲਦਾ ਰਹੇ, ਇੱਕਣੇ ਸੁੱਖ ਸਲਾਮਤੀ। ਬਾਕੀ ਦੇਖ ਲਓ ਬਾਈ ਤੁਸੀਂ ਵੀ ਨਾ, ਜਿਹੜੇ ਵੀਰ ਨੇ ਗੱਲਾਂ ਦੱਸੀਆਂ, ਸੱਚੀਆਂ ਗੱਲਾਂ ਦੱਸੀਆਂ ਬਾਈ ਉਹਨੇ, ਕੋਈ ਝੂਠ ਨਹੀਂ ਮਾਰਿਆ ਨਾ, ਕੋਈ ਕੁਛ ਨਹੀਂ ਕਿਹਾ, ਕੋਈ ਹਵਾ 'ਚ ਗੱਲ ਨਹੀਂ ਕਰੀ ਵੀ ਊਂ ਕਹਿ ਦੇਵਾਂ ਵੀ 1000 ਵਿੱਘਾ ਵੱਢ ਕੇ ਆਇਆ। ਜਿਹੜੀ ਗੱਲ ਬਾਈ ਨੇ ਰੂਹ ਖੁਸ਼ ਕਰਤੀ। ਬਸ ਇੱਕ ਗੱਲ ਜੀ ਬਾਈ ਹੈ ਨਾ, ਜਿਵੇਂ ਸੱਚਾਈ ਵਾਲੇ ਪਾਸੇ ਨੂੰ ਸਾਡਾ ਦਿਲ ਮੰਨਦਾ, ਉਹ ਉਹਨੇ ਬਾਈ ਨੇ ਗੱਲ ਸੱਚੀ ਕਰਤੀ ਵੀ ਜਿਹੜੀ ਗੱਲ ਹਕੀਕਤ ਆ, ਉਹਨੇ ਕਰਕੇ ਦਿਖਾਤੀ। ਬਾਕੀ ਸਾਰੇ ਇਹੀ ਹਾਲ ਆ ਵੀਰੇ, ਹੈ ਨਾ। ਜੇ ਮੈਂ ਆਪਣੇ ਤੇ ਲਿਆਵਾਂ ਵਿੱਘਾ ਤਾਂ ਚਲੋ ਆਪਣਾ ਕੰਮ ਤਾਂ ਵਧੀਆ ਹੋਇਆ ਹੋਇਆ ਮਸ਼ੀਨ ਦਾ ਆਪਣੀ ਦਾ। ਹੁਣ ਆਪਾਂ ਵਿੱਘੇ ਦੇਖੀਏ ਜੇ ਵੀ ਕਾਪੀ 'ਚ ਵਿੱਘਿਆਂ ਨਾਲੇ ਭਰ ਗਏ ਨਾ, ਵੀ ਇੱਕ ਡਾਇਰੀ ਭਰ ਗਈ, ਡਾਇਰੀ ਭਰਨ ਨਾਲ ਕੁਛ ਨਹੀਂ ਹੋਣਾ ਹੈਗਾ। ਆਖਰ ਜੇ ਗੱਲ ਤਾਂ ਸਾਰੀ ਰੇਟ ਤੇ ਮੁੱਕਣੀ ਆ ਕੇ। ਰੇਟ ਹੈ ਨਹੀਂ ਬਾਈ ਐਤਕੀਂ, ਸਾਰੇ ਪਾਸੇ ਇਹੀ ਹਾਲ ਆ। MP ਦਾ ਸੀਜ਼ਨ ਉਹ ਮੰਦੇ ਭਾਅ ਮੰਦੇ ਜਾ ਰਿਹਾ, ਗੁਜਰਾਤ ਦੇ ਵਿੱਚ ਉਹ ਸੀਜ਼ਨ ਮੰਦੇ ਜਾ ਰਿਹਾ। ਐਤਕੀਂ ਤਾਂ ਵੀ ਮੈਂ ਕਹਿੰਦਾ ਵੀ ਪੰਜ ਛੇ ਸੀਜ਼ਨਾਂ ਬਾਅਦ ਇਹੋ ਜਿਹਾ ਸੀਜ਼ਨ ਇੱਕ ਆਉਂਦਾ ਹੁੰਦਾ, ਇਹ ਸੀਜ਼ਨ ਹੁੰਦਾ ਉਹ, ਜਿਹਦੇ ਵਿੱਚ ਮੰਨ ਲਓ ਐਂ ਕਹਿ ਦਈਏ ਵੀ ਬਸ ਆਰ ਜਾਂ ਪਾਰ ਦੀ ਲੜਾਈ ਹੁੰਦੀ ਆ ਨਾ। ਕਈ ਬੰਦੇ ਤਾਂ ਐਂ ਕਹਿੰਦਾ ਬਾਈ ਸਾਡੇ ਕੋਲ ਜਮਾਂ ਹੀ ਖਰਚਾ। ਹੁਣ ਮੁੰਡੇ ਨੇ, ਵੀਰ ਨੇ ਸਹੀ ਗੱਲ ਦੱਸੀ, ਕਹਿੰਦਾ ਵੀ ਸਾਡੇ ਕੋਲ ਵੀਰੇ ਪਿੰਡ ਜਾਣ ਨੂੰ ਵੀ ਸਾਨੂੰ ਐਂ ਵੀ ਘਰ ਤੇ ਮੰਗਾਉਣਾ ਪੈਣੇ ਆ ਰੁਪਈਏ ਡੀਜ਼ਲ ਪਾਉਣ ਨੂੰ। ਹੁਣ ਮਸ਼ੀਨ ਨੇ ਤਾਂ ਵੀਰੇ ਖਾਣਾ ਹੈ, ਉਹਨੇ ਤਾਂ ਜਿੱਥੇ ਜਦ ਤੇ ਸਟਾਰਟ ਹੋ ਗਈ ਡੀਜ਼ਲ ਖਾਣਾ ਹੀ ਖਾਣਾ ਹੈ। ਬਾਕੀ ਆਪਣਾ ਦੇ ਵਿਸ਼ਾਲ ਵਾਲੇ ਮੁੰਡੇ ਆ, ਇਹਨਾਂ ਦਾ ਵੀ ਚਲੋ ਕੰਮ ਪਿੱਛੇ ਜਿੱਥੇ ਅੱਗੇ ਜਾਂਦੇ ਆ, ਹੈ ਨਾ, ਅੱਗੇ ਚਲੋ ਮੇਥੀ ਦਾ 700-800 ਵਿੱਘਾ ਹੋ ਜਾਂਦਾ ਤਾ। ਐਤਕੀਂ ਬਾਈ ਉਹ ਵੀ 375, 275 ਮੇਥੀ ਦਾ ਵਿੱਘਾ ਵੱਢ ਕੇ ਵਿਚਾਰੇ ਜਿੰਨੇ ਕੁ ਪੈਸੇ ਹੋਏ ਤੇ ਨਾ, ਚਲੋ ਮਾਲਕ ਨੂੰ ਪਾਏ ਕੁਛ ਵੀ। ਉਹ ਪਹਿਲਾਂ ਪਰਸੋਂ ਮੇਰੇ ਕੋਲ ਆਏ, ਕਹਿੰਦੇ ਵੀ ਕਿੱਕਣਾ ਕਰੀਏ, ਮਸ਼ੀਨ ਪਿੰਡ ਨੂੰ ਘੱਲ ਦਈਏ। ਮੈਂ ਪਿੰਡ ਨੂੰ ਕਾਹਨੂੰ ਘੱਲਣੀ ਆ ਪਤੰਦਰ, ਆਏ ਹੋਏ ਆ ਲਾਗੇ, ਤੁਸੀਂ ਆ ਜਾਓ। ਹੁਣ ਮੇਰੇ ਕੰਮ 'ਚੋਂ ਹੈ ਨਾ, ਜਿੰਨਾ ਕੁ ਮੈਂ ਉੱਧਰ ਜਾਂਦਾ 15 ਕਿਲੋਮੀਟਰ, ਮੈਂ ਨਹੀਂ ਜਾਊਂਗਾ ਨਾ, ਮੈਨੂੰ ਐਂ ਹੋ ਜਾਊਗਾ ਚਲੋ ਮੇਰਾ ਡੀਜ਼ਲ ਬਚ ਜਾਊਗਾ। ਜੇ ਮੈਂ 100-150 ਵਿੱਘਾ ਘੱਟ ਵੀ ਵੱਢ ਲੂੰਗਾ ਬਾਈ, ਤਾਂ ਮੈਨੂੰ ਉਨੀ ਮਾਰ ਵੀ ਪੈ ਜਾਂਦੀ ਆ, ਰੋਜ਼ ਆਉਣਾ ਜਾਣਾ ਹੈ ਨਾ। ਫਿਰ ਇਹਦੇ ਕੋਈ ਇਹ ਇੱਧਰ ਫੋਨ ਕਰਦਾ, ਜਿੱਦਣ ਉੱਧਰ ਜਾਣਾ ਹੁੰਦਾ ਉੱਦਣ ਇਹਨੂੰ ਫੋਨ ਕਰ ਦੇਣਾ ਵੀ ਅੱਜ ਵੱਢਣਾ, ਫਿਰ ਕਹਿਣਾ ਸੂਤ ਨਹੀਂ ਤਾਂ ਆਉਂਦਾ। ਮੈਂ ਕਿਹਾ ਚੱਲ ਤੁਸੀਂ ਉੱਧਰ ਆਪਣਾ ਕੰਮ ਖਿੱਚੀ ਚਲੋ ਮੇਰੇ ਵਾਲਾ, ਇੱਧਰ ਮੈਂ ਆਪੇ ਸਾਰ ਲੂੰਗਾ। ਹਲੇ ਬਾਕੀ ਹੋਰ ਵੀ ਬਹੁਤ ਸਾਰੇ ਮਸ਼ੀਨਾਂ ਵਾਲਿਆਂ ਦੇ ਬਾਈਆਂ ਦੇ ਫੋਨ ਆਏ ਨਾ, ਉਹ ਰੀਲ ਪਾਉਣ ਦੇ ਬਾਅਦ ਫੇਸਬੁੱਕ ਤੋਂ ਵੀ ਬਾਈ ਯਾਰ ਸਹੀ ਗੱਲ ਆ, ਸਾਡੇ ਨਾਲ ਵੀ ਇਹੀ ਕੰਮ ਹੋਇਆ। ਬਾਕੀ ਚਲੋ ਬਾਈ, ਗੱਲ ਇਹ ਆ ਵੀ ਦਾਣੇ ਪਾਣੀ ਦੀ, ਕਰਮਾਂ ਦੀ ਗੱਲ ਆ ਨਾ, ਜਿੱਦਾਂ ਜਿਹਦੇ ਕਰਮਾਂ 'ਚ ਲਿਖਿਆ ਹੋਇਆ ਉਹਨੇ ਬਾਈ ਲੈ ਜਾਣਾ, ਕੋਈ ਛੱਡ ਕੇ ਤਾਂ ਚੱਲਿਆ ਨਹੀਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।